ਪੰਜਾਬ ਪੁਲਿਸ ਦੀ Insta Queen ਵਾਲਾ ਮਾਮਲਾ ਹਾਲੇ ਠੰਡਾ ਨਹੀਂ ਸੀ ਪਿਆ। ਅਮਨਦੀਪ ਕੌਰ ਵਾਲਾ ਮਾਮਲਾ ਪੂਰੇ ਪੰਜਾਬ ਵਿੱਚ ਭਖਿਆ ਹੋਇਆ ਕਿ ਕਿਸ ਤਰ੍ਹਾਂ ਉਹ ਚਿੱਟੇ ਦੀ ਤਸਕਰੀ ਕਰਦੀ ਸੀ, ਉਸ ਕੋਲ ਹੀਰੋਇਨ ਫੜੀ ਜਾਂਦੀ ਸੀ। ਉਸ ਦੇ ਵਿੱਚ ਇੱਕ ਨਵੀਂ ਗੱਲ ਆ ਗਈ ਹੈ, ਉਹਦੇ ਨਾਲ ਦਾ ਜੁੜਦਾ ਮਿਲਦਾ ਮਾਮਲਾ ਇੱਕ ਸਾਹਮਣੇ ਆ ਗਿਆ ਹੈ। ਉਹ ਤਾਂ ਅਸਲੀ ਪੁਲਿਸ ਵਾਲੀ ਸੀ, ਇੱਕ ਨਵੀਂ ਨਕਲੀ SHO ਸਾਹਮਣੇ ਆਈ ਹੈ। ਦੱਸ ਦਈਏ ਕਿ ਇਹ ਮਾਮਲਾ ਅੰਮ੍ਰਿਤਸਰ ਦੇ ਗ੍ਰੀਨ ਐਵਨਿਊ ਤੋਂ ਸਾਹਮਣੇ ਆਇਆ ਹੈ, ਜਿੱਥੇ ਇਹ ਮਾਮਲਾ ਦਰਜ ਹੋਇਆ। ਦੱਸ ਦਈਏ ਕਿ ਆਪਦੇ ਆਪ ਨੂੰ ਇੰਸਪੈਕਟਰ ਦੱਸਦੀ ਹੋਈ ਲੇਡੀਜ਼ ADC urban ਨੂੰ ਮਿਲਣ ਜਾਂਦੀ ਹੈ ਤੇ ਉੱਥੇ ਅਰਦਲੀ ਨੂੰ ਕਹਿੰਦੀ ਹੈ ਕਿ ਮੈਂ ਇੰਸਪੈਕਟਰ ਹਾਂ, ਲੇਡੀ ਇੰਸਪੈਕਟਰ ਹਾਂ, ਮੈਂ ADC ਸਾਹਿਬ ਨੂੰ ਮਿਲਣਾ ਹੈ। ਤਾਂ ਅਰਦਲੀ ਆ ਕੇ ADC ਸਾਹਿਬ ਨੂੰ ਦੱਸਦਾ ਹੈ ਤੇ ADC ਸਾਹਿਬ ਉਹਨੂੰ ਬੁਲਾ ਲੈਂਦੇ ਨੇ। ਤਾਂ ਬੁਲਾ ਕੇ ADC ਸਾਹਿਬ ਨੂੰ ਥੋੜ੍ਹਾ ਬਹੁਤਾ ਸ਼ੱਕ ਪੈਂਦਾ ਹੈ, ਤਾਂ ਉਹ ਲੇਡੀ ਦਾ ਬੈਲਟ ਨੰਬਰ ਪੁੱਛਦੇ ਨੇ। ਜਦੋਂ ਬੈਲਟ ਨੰਬਰ ਉਹ ਦੱਸਦੀ ਹੈ ਤਾਂ ਉਹ ਕੰਟਰੋਲ ਰੂਮ ਨੂੰ ਜਿਹੜੇ ADC ਸਾਹਿਬ ਨੇ ਉਹ ਇਤਲਾਹ ਕਰਦੇ ਨੇ। ਜਦੋਂ ਪਤਾ ਕੀਤਾ ਜਾਂਦਾ ਹੈ ਤਾਂ ਜਿਹੜਾ ਬੈਲਟ ਨੰਬਰ ਹੈ ਉਹ ਫੇਕ ਨਿਕਲਦਾ ਹੈ। ਉਸ ਤੋਂ ਬਾਅਦ ਉਸ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ ਹੈ। ਤਾਂ ਦੱਸ ਦਈਏ ਕਿ ਘਟਨਾਵਾਂ ਰੁਕਣ ਦਾ ਨਾਮ ਨਹੀਂ ਲੈ ਰਹੀਆਂ। ਪੰਜਾਬ ਪੁਲਿਸ ਦੀ ਛਵੀ ਜਿਹੜੀ ਹੈ ਉਹ ਦਾਅ ਤੇ ਲੱਗੀ ਹੋਈ ਹੈ। ਇੱਕ ਪਾਸੇ ਤਾਂ ਨੌਕਰੀ ਕਰਦੀਆਂ ਚਿੱਟਾ ਵੇਚ ਰਹੀਆਂ ਨੇ, ਨਸ਼ੇ ਦੀ ਤਸਕਰੀ ਕਰ ਰਹੀਆਂ ਨੇ, ਦੂਜੇ ਪਾਸੇ ਨਕਲੀ SHO ਬਣ ਕੇ, ਨਕਲੀ ਇੰਸਪੈਕਟਰ ਬਣ ਕੇ ਲੋਕਾਂ ਨੂੰ ਧੋਖਾ ਦੇ ਰਹੀਆਂ, ਲੋਕਾਂ ਤੋਂ ਪੈਸੇ ਠੱਗ ਰਹੀਆਂ ਨੇ। ਇਸ ਤਰ੍ਹਾਂ ਦੇ ਮਾਮਲਿਆਂ ਬਾਰੇ ਤੁਸੀਂ ਕੀ ਸੋਚਦੇ ਹੋ? ਆਪਣੀ ਰਾਏ ਜ਼ਰੂਰ ਦਿਓ।
ਮਾਨਯੋਗ ਪੁਲਿਸ ਕਮਿਸ਼ਨਰ ਅੰਮ੍ਰਿਤਸਰ ਸਰਦਾਰ ਗੁਰਪ੍ਰੀਤ ਸਿੰਘ ਭੁੱਲਰ ਸਾਹਿਬ, ਉਹਨਾਂ ਦੀ ਹਦਾਇਤਾਂ ਤਹਿਤ ਸਿਵਲ ਲਾਈਨ ਥਾਣੇ ਨੇ ਇੱਕ ਪਰਚਾ ਰਜਿਸਟਰ ਕੀਤਾ ਹੈ, FIR number 40 3/4/2025, under section 319(2), 204 BNS, PS Civil Line। ਇਹਦੇ ਚ ਇਹਨਾਂ ਨੇ ਇੱਕ ਰਣਜੀਤ ਕੌਰ ਲੇਡੀ ਅਰੈਸਟ ਕੀਤੀ ਹੈ, ਵਾਈਫ ਆਫ ਹਰਪਾਲ ਸਿੰਘ, ਜਿਹੜੀ ਕਿ ਪ੍ਰਤਾਪ ਨਗਰ ਅੰਮ੍ਰਿਤਸਰ ਦੀ ਰਹਿਣ ਵਾਲੀ ਹੈਗੀ ਹੈ। ਤੇ ਇਹ ਆਪਣਾ ਫੇਕ ਲੇਡੀ ਇੰਸਪੈਕਟਰ ਬਣ ਕੇ ADC urban development Amritsar, ਉਹਨਾਂ ਦੇ ਆਫਿਸ ਗਈ ਸੀ। ਉਹਨੇ ਆਪਣਾ ਆਰਡਰਲੀ ਨੂੰ ਦੱਸਿਆ ਕਿ ਮੈਂ ਇੱਕ ਲੇਡੀ ਇੰਸਪੈਕਟਰ ਹੈਗੀ ਆ ਤੇ ਮੈਂ ADC ਸਾਹਿਬ ਨੂੰ ਮਿਲਣਾ ਹੈ। ਤੇ ਜਦੋਂ ਆਰਡਰਲੀ ਨੇ ਅੰਦਰ ਦੱਸਿਆ ਤੇ ADC ਸਾਹਿਬ ਨੇ ਬੁਲਾ ਲਿਆ ਤੇ ADC ਸਾਹਿਬ ਨੂੰ ਥੋੜ੍ਹਾ ਜਿਹਾ ਸ਼ੱਕ ਪਿਆ ਤੇ ਜਦੋਂ ਸ਼ੱਕ ਪਿਆ, ਉਹਨਾਂ ਨੇ ਇਹਦਾ ਬੈਲਟ ਨੰਬਰ ਪੁੱਛਿਆ, ਜਿਹੜਾ ਕਿ ਉਹਨੇ 1288 R Amritsar ਆਪਣਾ ਬੈਲਟ ਨੰਬਰ ਦੱਸਿਆ, ਜਿਹੜਾ ਕਿ ADC ਸਾਹਿਬ ਨੇ ਕੰਟਰੋਲ ਰੂਮ ਤੇ ਵੀ ਨੋਟ ਕਰਾਇਆ ਤੇ ਬਾਕੀ ਵੀ ਆਫਿਸ, ਸਾਡਾ ਕਮਿਸ਼ਨਰੇਟ ਪੁਲਿਸ ਆਫਿਸ ਵਿੱਚ ਨੋਟ ਕਰਾਇਆ, ਜਿਹੜਾ ਕਿ ਫੇਕ ਨਿਕਲਿਆ। ਇਹ ਵਾਲਾ ਬੈਲਟ ਨੰਬਰ ਕਿਸੇ ਹੋਰ ਸਾਡੇ ਮੁਲਾਜ਼ਮ ਦਾ ਹੈਗਾ ਹੈ। ਤੇ ਫਿਰ ਥਾਣੇ ਸਾਨੂੰ ਇਤਲਾਹ ਮਿਲੀ ਤੇ ਅਸੀਂ ਵੈਰੀਫਾਈ ਕੀਤਾ ਤੇ ਸਾਨੂੰ ਪਤਾ ਚੱਲਿਆ ਕਿ ਇਹ ਫੇਕ ਲੇਡੀ ਇੰਸਪੈਕਟਰ ਹੈਗੀ ਹੈ। ਤੇ ਇਹਦੇ ਤੇ ਹੋਰ ਵੀ ਵੱਖ-ਵੱਖ ਕੇਸਿਸ ਹੈਗੇ। ਇੱਕ ਤਾਂ ਪਹਿਲਾਂ ਹੀ ਇਹਦੇ ਤੇ 751 ਹੋਈ ਹੋਈ ਹੈ PSB division ਦੀ। ਉਸ ਤੋਂ ਇਲਾਵਾ ਇਹਦੇ ਤੇ FIR number 206 7/10/2023 under section 379 21 1 mining act ਦੀ ਅਜਨਾਲੇ ਹੋਈ ਹੋਈ ਹੈ। ਤੇ ਤੀਸਰਾ ਇਹਦੇ ਤੇ ਹੈ FIR number 38 16/3/2024 ਦੀ ਅੰਡਰ ਸੈਕਸ਼ਨ 279, 427, 419, 420, 465, 71, 73, 170, 171 IPC, police station Civil Line। ਇਹਦੇ ਚ ਨੇ ਆਪਣਾ ਕਾਰ ਦਾ ਐਕਸੀਡੈਂਟ ਹੋਇਆ ਸੀ, ਉਹਦੇ ਚ ਵੀ ਇਹਨੇ ਆਪਣੀ ਆਇਡੈਂਟੀਟੀ ਗਲਤ ਦੱਸੀ ਸੀ ਤੇ ਆਪਣੇ ਕਾਗਜ਼ ਗਲਤ ਦਿਖਾਏ ਸੀਗੇ।